ਵੇਰਕਾ ਮਿਲਕ ਪਲਾਂਟ ਦੇ ਬਾਹਰ ਵੇਰਕਾ ਮਿਲਕ ਪਲਾਂਟ ਦੇ ਕੱਚੇ ਮੁਲਾਜ਼ਮਾਂ ਵੱਲੋਂ ਫੂਕਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਫੂ- ਪੁਤਲਾ ਅਤੇ ਚੌਵੀ ਜੁਲਾਈ ਨੂੰ ਮੋਹਾਲੀ ਵਿਖੇ ਧਰਨਾ ਲਗਾਉਣ ਦੀ ਕੀਤੀ ਗੱਲ। ਸੋਮਵਾਰ ਨੂੰ ਨੌਂ ਵਜੇ ਦੇ ਲਗਭਗ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਵੇਰਕਾ ਮਿਲਕ ਪਲਾਂਟ ਦੇ ਕੱਚੇ ਮੁਲਾਜ਼ਮਾਂ ਵੱਲੋਂ ਸੀਟੀਸੀ ਨੂੰ ਰੱਦ ਕਰਵਾਉਣ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਵਾਉਣ ਦੀ ਮੰਗ ਨੂੰ ਲੈ ਕੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਉਹਨਾਂ ਦੇ ਨਾਲ ਮੀਟਿੰਗ ਦੀ ਗੱਲ ਕੀਤੀ ਗਈ ਸੀ, ਲੇਕਿਨ ਮੀਟਿੰਗ ਨਹੀਂ ਕੀਤੀ ਗਈ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਸਾਰੇ ਹੀ ਮਿਲਕ ਪਲਾਂਟਾਂ ਦੇ ਬਾਹਰ ਇਹਨਾਂ ਵੱਲੋਂ ਪੁਤਲੇ ਫੂਕੇ ਜਾ ਰਹੇ ਹਨ। ਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਮਿਲਕ ਪਲਾਂਟ ਦੇ ਬਾਹਰ ਵੀ ਕੱਚੇ ਮੁਲਾਜ਼ਮਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਤੇ ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਚੌਵੀ ਜੁਲਾਈ ਨੂੰ ਮੋਹਾਲੀ ਵਿਖੇ ਇੱਕ ਰੋਸ ਧਰਨਾ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਬਠਿੰਡਾ ਤੋਂ ਵਰਕਰ ਸ਼ਾਮਲ ਹੋਣਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸਰਕਾਰੀ ਪੋਸਟਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ! ਸਰਕਾਰੀ ਬੰਦ ਕਰੋ, ਬੰਦ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਦੇ ਕੇ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਦੇ ਕੇ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ!
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਦੇ, ਕੀ ਮਾਮਲਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੈਂ ਯੂਨੀਅਨ ਦਾ ਮੁੱਖ ਸਲਾਹਕਾਰ ਬਠਿੰਡਾ ਵੇਰਕਾ ਪਲਾਂਟ ਤੋਂ। ਇਹ ਸਾਡੀ ਜੋ ਭਗਵੰਤ ਮਾਨ ਸਾਹਿਬ ਜੀ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀਹ ਤਰੀਕ ਨੂੰ ਤੁਹਾਡੇ ਨਾਲ ਅਸੀਂ ਮੀਟਿੰਗ ਕਰਾਂਗੇ, ਜੋ ਤੁਹਾਡੇ ਕੱਚੇ ਮੁਲਾਜ਼ਮਾਂ ਦਾ ਅਸੀਂ ਹੱਲ ਕਰਾਂਗੇ ਤੇ ਸੀਟੀਸੀ ਦਾ ਉਹਦੇ ਵਿੱਚ ਅਸੀਂ ਇੱਕ ਗੱਲ ਕਰੀ ਵੀ ਸਾਡੀ ਸੀਟੀਸੀ ਵੀ ਰੱਦ ਕਰੀ ਜਾਵੇ। ਪਰ ਭਗਵੰਤ ਮਾਨ ਸਾਹਿਬ ਜੀ ਨੇ ਸਾਡਾ ਕੋਈ ਵੀ ਸਾਡੇ ਨਾਲ ਕੋਈ ਵਾਅਦਾ ਕਰਕੇ ਉਹਦੀ ਮਿ- ਮਿੰਟੋ ਮਿੰਟ ਹੀ ਮੁੱਕਰ ਜਾਂਦੇ ਨੇ। ਪਹਿਲਾਂ ਵੀ ਸਾਨੂੰ ਵੀਹ ਮੀਟਿੰਗਾਂ ਦੇ ਚੁੱਕੇ, ਮੁੱਕਰ ਗਏ ਨੇ। ਐਤਕੀ ਵੀ ਜੋ ਇੱਕੀਵੀਂ ਮੀਟਿੰਗ ਸੀ, ਇਹ ਵੀ ਦੇ ਕੇ ਸਾਡੇ ਨਾਲ ਮੁੱਕਰ ਗਏ ਨੇ। ਇਸ ਦੇ ਰੋਸ ਦੇ ਵਿੱਚ ਸਾਰੇ ਵੇਰਕਾ ਪਲਾਂਟਾਂ ਦੇ ਵਿੱਚ, ਸਾਰੇ ਅਦਾਰਿਆਂ ਦੇ ਵਿੱਚ ਅਸੀਂ ਅੱਜ ਭਗਵੰਤ ਮਾਨ ਜੀ ਦੀ ਅਰਥੀ ਫੂਕੀ ਹੈ।
ਅਗਲਾ ਸੰਘਰਸ਼ ਕੀ ਹੈ ਜੀ ਗੱਲ?
ਅਗਲਾ ਸੰਘਰਸ਼ ਸਾਡਾ ਚੌਵੀ ਤਰੀਕ ਦਾ ਜੀ, ਜੋ ਸਾਡਾ ਸੀਟੀਸੀ ਦੇ ਨਾਲ ਰਲ ਕੇ ਅਸੀਂ ਵੇਰਕਾ ਪਲਾਂਟ ਮੋਹਾਲੀ ਗੇਟ ਦੇ ਮੂਹਰੇ ਸ਼ਾਂਤਮਈ ਧਰਨਾ ਦੇਣਾ ਹੈ। ਜੇ ਉਸ ਦੇ ਵਿੱਚ ਸਾਡੇ ਨਾਲ ਸਰਕਾਰ ਕੋਈ ਗੱਲਬਾਤ ਕਰਦੀ ਹੈ, ਸੀਟੀਸੀ ਨੂੰ ਰੱਦ ਕਰਦੀ ਹੈ, ਤਾਂ ਅਸੀਂ ਉਸ ਧਰਨੇ ਨੂੰ ਚੱਕਾਂਗੇ।
ਸੀਟੀਸੀ ਕੀ ਹੈ ਜੀ?
ਸੀਟੀਸੀ ਜੋ ਸਰਕਾਰੀ ਆਧਾਰਿਤ ਬੰਦੇ ਇਹਨਾਂ ਨੇ ਰੱਖੇ ਸੀਗੇ, ਉਹਨਾਂ ਨੂੰ ਫਿਕਸ ਰੇਟ ਤੇ ਰੱਖਿਆ ਹੋਇਆ।
ਤਾਂ ਸੀਟੀਸੀ ਮਤਲਬ ਕਾਸਟ ਟੂ ਕੰਪਨੀ, ਜਿੱਦਾਂ ਪੰਜਾਬ ਸਰਕਾਰ ਦੇ ਸਕੇਲ ਲਾਗੂ ਹੁੰਦੇ ਆ ਬਾਕੀ ਅਦਾਰਿਆਂ ਤੇ, ਉਹ ਸਰ ਸੀਟੀਸੀ ਦੇ ਵਿੱਚ ਨਹੀਂ ਲੱਗਣਗੇ।
ਉਹਨਾਂ ਨੂੰ ਕੋਈ-
ਸੀਟੀਸੀ ਕਾਸਟ ਟੂ ਕੰਪਨੀ ਉੱਕਾ ਪੁੱਕਾ ਹੀ ਦੇਣਾ। ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਿਲਕ ਮਿਲਕ ਫੈਡ ਨੇ ਜਿਹੜਾ ਮਿਲਕ ਪਲਾਂਟਾਂ ਦੇ ਵਿੱਚ ਲਾਗੂ ਕਰਤਾ, ਜਿਹੜੀਆਂ ਨਵੀਆਂ ਭਰਤੀਆਂ ਹੋਈਆਂ ਉਹਨਾਂ ਦੇ ਵਿੱਚ ਜਿਹੜਾ ਸੀਟੀਸੀ ਰੂਲ ਲਾਗੂ ਹੋਇਆ ਹੋਇਆ, ਜਿਸ ਨਾਲ ਜਿਹੜੇ ਸਕੇਲ ਨੇ ਉਹ ਪੰਜਾਬ ਸਰਕਾਰ ਦੀ ਤਰਜ਼ ਤੇ ਨਹੀਂ ਮਿਲ ਰਹੇ, ਉਹ ਘੱਟ ਮਿਲ ਰਹੇ ਨੇ। ਤੇ ਜੇ ਇਹ ਮਤਲਬ ਮਹਿਕਮੇ ਨੂੰ ਪ੍ਰਾਈਵੇਟ ਕਰਨ ਦੀ ਇੱਕ ਮੁਹਿੰਮ ਹੈਗੀ ਆ, ਤੇ ਇਸ ਇਸ ਲਈ ਅਸੀਂ ਮਤਲਬ ਜ਼ੋਰ ਲਾ ਰਹੇ ਹਾਂ ਕਿ ਜਿਹੜੀ ਸੀਟੀਸੀ ਮਤਲਬ ਖਤਮ ਕੀਤੀ ਜਾਵੇ ਤੇ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਰੂਲ ਨੇ ਉਹੀ ਲਾਗੂ ਕੀਤੇ ਜਾਣ।